ਇੱਕ ਵਾਰ ਫਿਰ ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ ਆਹਮੋ ਸਾਹਮਣੇ ਹੋ ਸਕਦੇ ਆ। ਦੋਵਾਂ ਦੇ ਸਿੰਗ ਇੱਕ ਵਾਰ ਫਿਰ ਭਿੜ ਸਕਦੇ ਆ, ਇਹ ਜਾਣਕਾਰੀਆਂ ਨਿਕਲ ਕੇ ਆ ਰਹੀਆਂ ਨੇ। ਆਖਰ ਇਹ ਕਿਵੇਂ ਹੋ ਸਕਦਾ ਹੈ, ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਸੁਸ਼ੀਲ ਕੁਮਾਰ ਰਿੰਕੂ ਅਤੇ ਸ਼ੀਤਲ ਅੰਗੁਰਾਲ ਇਹਨਾਂ ਦਿਨਾਂ ਦੇ ਵਿੱਚ ਬੜੀਆਂ ਸਿਆਸੀ ਦੋਸਤੀਆਂ ਦੀਆਂ, ਬੜੀਆਂ ਭਾਈਵਾਲ ਦੀਆਂ ਗੱਲਾਂ ਕਰਦੇ ਨੇ, ਪਰ ਗੱਲ ਇਹ ਹੈ ਕਿ ਜਲੰਧਰ ਵੈਸਟ ਵਿਧਾਨ ਸਭਾ ਹਲਕਾ ਸ਼ੀਤਲ ਅੰਗੁਰਾਲ ਦੇ ਅਸਤੀਫੇ ਕਾਰਨ ਖਾਲੀ ਹੋ ਗਿਆ। ਆਖੇ ਇਹ ਹੈ ਕਿ ਸੁਸ਼ੀਲ ਕੁਮਾਰ ਰਿੰਕੂ ਨੂੰ ਭਾਰਤੀ ਜਨਤਾ ਪਾਰਟੀ ਦੁਆਰਾ ਜਿਹੜਾ ਉੱਥੋਂ ਉਮੀਦਵਾਰ ਬਣਾਏਗੀ, ਨਾ ਕਿ ਸ਼ੀਤਲ ਅੰਗੁਰਾਲ ਨੂੰ। ਕਾਰਨ ਕਈ ਨੇ। ਸ਼ੀਤਲ ਅੰਗੁਰਾਲ ਪਹਿਲਾਂ ਪੁਰਾਣੇ ਭਾਜਪਾਈ ਨੇ, ਫਿਰ ਆਮ ਆਦਮੀ ਪਾਰਟੀ 'ਚ ਗਏ, ਫਿਰ ਭਾਜਪਾ 'ਚ ਆਏ। ਸੁਸ਼ੀਲ ਕੁਮਾਰ ਰਿੰਕੂ ਪੁਰਾਣੇ ਕਾਂਗਰਸੀ ਨੇ। ਕਾਰਨ ਇਹ ਵੀ ਹੈ ਨਾ ਕਿ ਅੱਜ ਕੱਲ੍ਹ ਭਾਜਪਾ ਆਪਣੇ ਪੁਰਾਣੇ ਵਰਕਰਾਂ ਦੀ ਥਾਂ ਤੇ ਕਾਂਗਰਸ 'ਚੋਂ, ਅਕਾਲੀ ਦਲ 'ਚੋਂ ਆਇਆਂ ਨੂੰ ਜ਼ਿਆਦਾ ਤਰਜੀਹ ਦਿੰਦੀ ਹੈ। ਸੁਸ਼ੀਲ ਕੁਮਾਰ ਰਿੰਕੂ ਪੁਰਾਣੇ ਕਾਂਗਰਸੀ ਨੇ, ਕਾਂਗਰਸ 'ਚੋਂ ਆਪ 'ਚ ਗਏ, ਆਪ 'ਚੋਂ ਭਾਜਪਾ 'ਚ ਆਏ। ਉਹਨਾਂ ਦਾ ਜਿਹੜਾ ਫੇਰਾ ਕਾਫੀ ਲੰਬਾ ਹੈ। ਇਸ ਕਰਕੇ ਸੁਸ਼ੀਲ ਕੁਮਾਰ ਰਿੰਕੂ ਜਲੰਧਰ ਜਿਹੜਾ ਵੈਸਟ ਵਿਧਾਨ ਸਭਾ ਹਲਕਾ ਹੈ, ਉੱਥੋਂ ਉਮੀਦਵਾਰ ਹੋ ਸਕਦੇ ਆ ਭਾਜਪਾ ਦੇ। ਤੇ ਫਿਰ ਸ਼ੀਤਲ ਅੰਗੁਰਾਲ ਕੀ ਕਰਨਗੇ? ਸ਼ੀਤਲ ਅੰਗੁਰਾਲ ਨਾਲ ਤਾਂ ਸ਼ਾਇਦ ਵਾਅਦਾ ਇਹੀ ਹੋਇਆ ਸੀ ਕਿ ਤੁਸੀਂ ਅਸਤੀਫਾ ਦਿਓ, ਤੁਹਾਨੂੰ ਬਾਅਦ 'ਚ ਜਿਤਾ ਕੇ ਲੈ ਜਾਵਾਂਗੇ। ਉਹ ਤਾਂ ਪੂਰਾ ਨਹੀਂ ਹੋ ਰਿਹਾ। ਫਿਰ ਗੁੱਸੇ 'ਚ ਆਏ ਸ਼ੀਤਲ ਅੰਗੁਰਾਲ ਨੇ ਇੱਕ ਜੂਨ ਨੂੰ ਵੋਟਾਂ ਪਈਆਂ, ਉਸ ਤੋਂ ਬਾਅਦ ਜਿਹੜਾ ਮੋਦੀ ਕਾ ਪਰਿਵਾਰ ਆਪਣੇ ਜਿਹੜਾ ਟਵਿੱਟਰ ਹੈਂਡਲ ਤੇ ਸੋਸ਼ਲ ਮੀਡੀਆ ਤੋਂ ਹਟਾਤਾ। ਉਸ ਤੋਂ ਬਾਅਦ ਸ਼ੀਤਲ ਅੰਗੁਰਾਲ ਵਿਧਾਨ ਸਭਾ 'ਚ ਵੀ ਚਲ ਗਏ ਕਿ ਮੇਰਾ ਅਸਤੀਫਾ ਵਾਪਸ ਕਰ ਦਿਓ ਜੀ। ਉਹ ਚਲੋ ਵਾਪਸ ਨਹੀਂ ਹੋਇਆ। ਉਸ ਤੋਂ ਬਾਅਦ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਕੁਮਾਰ ਰਿੰਕੂ ਲਾਈਵ ਹੋਏ, ਕਿਹਾ ਕਿ ਨਹੀਂ ਨਹੀਂ, ਸ਼ੀਤਲ ਅੰਗੁਰਾਲ ਕਿਤੇ ਨਹੀਂ ਜਾ ਰਹੇ, ਭਾਜਪਾ 'ਚ ਹੀ ਨੇ, ਇਕੱਠੇ ਲਾਈਵ ਹੋਏ। ਗੱਲ ਇਹ ਹੈ ਕਿ ਬੇਸ਼ੱਕ ਦੋਵੇਂ ਜਾਣੇ ਅੱਜ ਇੱਕ ਦੂਜੇ ਨਾਲ ਬੜੇ ਪਿਆਰ ਮੁਹੱਬਤ ਵਾਲੀਆਂ ਗੱਲਾਂ ਕਰਦੇ ਹੋਣ, ਸਿਆਸੀ ਦੋਸਤੀ ਨਿਭਾ ਰਹੇ ਹੋਣ, ਪਰ ਇਹ ਇੱਕ ਸੱਚ ਹੈ ਕਿ ਸ਼ੀਤਲ ਅੰਗੁਰਾਲ ਤੇ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਇੱਕ ਸਮੇਂ 'ਚ ਭਾਰੀ ਦੁਸ਼ਮਣ ਰਹੇ ਨੇ। ਜਦੋਂ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਤੇ ਸੁਸ਼ੀਲ ਕੁਮਾਰ ਰਿੰਕੂ ਲੋਕ ਸਭਾ ਮੈਂਬਰ, ਤਾਂ ਸ਼ੀਤਲ ਅੰਗੁਰਾਲ ਕਈ ਵਾਰ ਸੁਸ਼ੀਲ ਕੁਮਾਰ ਰਿੰਕੂ ਦੇ ਖਿਲਾਫ ਲਾਈਵ ਹੋਏ ਨੇ, ਕਈ ਵਾਰ ਲਾਈਵ ਹੋਏ ਨੇ। ਤਾਂ ਇਹ ਤੋਂ ਸਪਸ਼ਟ ਹੈ ਕਿ ਸਿਆਸਤ ਜਿਹੜੀ ਪੁਰਾਣੀ ਦੁਸ਼ਮਣੀ ਹੈ ਸਿਆਸਤ 'ਚੋਂ ਪੱਕੀ ਦੋਸਤੀ 'ਚ ਕਦੇ ਨਹੀਂ ਬਦਲਦੀ, ਉਹ ਕਦੇ ਵੀ ਟੁੱਟ ਸਕਦੀ ਹੈ। ਇਸ ਕਰਕੇ ਚਰਚਾ ਇਹ ਹੈ ਕਿ ਸ਼ੀਤਲ ਕੁਮਾਰ ਜਿਹੜੇ ਸ਼ੀਤਲ ਅੰਗੁਰਾਲ ਨੇ, ਉਹ ਸੁਸ਼ੀਲ ਕੁਮਾਰ ਰਿੰਕੂ ਨੂੰ ਇੱਕ ਵਾਰ ਫਿਰ ਚੁਣੌਤੀ ਦੇ ਸਕਦੇ ਹੈ ਤੇ ਅੰਗੁਰਾਲ ਦੀ ਥਾਂ ਦੇ ਉੱਤੇ, ਸ਼ੀਤਲ ਕੁਮਾਰ ਅੰਗੁਰਾਲ ਦੀ ਥਾਂ ਦੇ ਉੱਤੇ ਜਿਹੜਾ ਉਹ ਸੁਸ਼ੀਲ ਕੁਮਾਰ ਰਿੰਕੂ ਦੁਬਾਰਾ ਜਲੰਧਰ ਵੈਸਟ ਤੋਂ ਭਾਜਪਾ ਦੀ ਟਿਕਟ ਤੇ ਚੋਣ ਲੜ ਸਕਦੇ ਹੈ। ਜਲੰਧਰ ਦੇ ਸਿਆਸੀ ਹਲਕਿਆਂ 'ਚ ਇਸ ਬਾਰੇ ਚਰਚਾ ਬਹੁਤ ਤੇਜ਼ ਹੋ ਚੁੱਕੀ ਹੈ। ਆਖਰਕਾਰ ਨਿਕਲਣਾ ਕੀ ਹੈ ਇਸ ਦੇ ਲੜਾਈ ਦੇ ਵਿੱਚੋਂ? ਆਖਰਕਾਰ ਨਿਕਲਣਾ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਇੱਕ ਵਾਰ ਫਿਰ ਆਪਣੀ ਫਜ਼ੀਲਤ ਕਰਵਾਊਗੀ। ਭਾਰਤੀ ਜਨਤਾ ਪਾਰਟੀ ਲਗਾਤਾਰ ਆਪਣੇ ਟਕਸਾਲੀਆਂ ਨੂੰ ਇਗਨੋਰ ਕਰ ਰਹੀ ਹੈ। ਤਾਂ ਇਸ ਕਰਕੇ ਭਾਰਤੀ ਜਨਤਾ ਪਾਰਟੀ ਲਈ ਇਹ ਚੁਣੌਤੀ ਜ਼ਿਆਦਾ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਟਕਸਾਲੀ ਪਰਿਵਾਰ ਜੇਕਰ ਜਲੰਧਰ ਵੈਸਟ ਹਲਕੇ 'ਚ ਦੇਖਿਆ ਜਾਵੇ, ਉਹ ਹੈ ਭਗਤ ਪਰਿਵਾਰ, ਭਗਤ ਚੁੰਨੀ ਲਾਲ ਹੁਣਾਂ ਦਾ ਪਰਿਵਾਰ। ਬੇਸ਼ੱਕ ਭਗਤ ਚੁੰਨੀ ਲਾਲ ਇਸ ਵਡੇਰੀ ਉਮਰ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ, ਪਰ ਉਹਨਾਂ ਦੇ ਜਾਨਨਸ਼ੀਨ ਉਹਨਾਂ ਦੇ ਪੁੱਤਰ ਮਹਿੰਦਰ ਭਗਤ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ ਚੋਣ ਲੜ ਕੇ ਦੂਜੇ ਨੰਬਰ ਤੇ ਆ ਕੇ ਵੀ ਜਿਹੜਾ ਉਹ ਚਲੇ ਗਏ ਆਮ ਆਦਮੀ ਪਾਰਟੀ। ਉਹ ਗਏ ਕਿਹ ਤੋਂ ਦੁਖੀ ਹੋ ਕੇ? ਉਹ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਕੁਮਾਰ ਰਿੰਕੂ ਤੋਂ ਦੁਖੀ ਹੋ ਕੇ ਗਏ। ਉਹਨਾਂ ਨੂੰ ਕੋਈ ਚਾਅ ਨਹੀਂ ਸੀ। ਜਿਸ ਦਿਨ ਸੁਸ਼ੀਲ ਕੁਮਾਰ ਰਿੰਕੂ ਆਮ ਆਦਮੀ ਪਾਰਟੀ 'ਚ ਗਏ ਤੇ ਸ਼ੀਤਲ ਅੰਗੁਰਾਲ ਵੀ ਆਮ ਆਦਮੀ 'ਚ ਪਾਰਟੀ 'ਚ ਸੀ, ਤਾਂ ਭਗਤ ਮਹਿੰਦਰ ਭਗਤ ਵੀ ਨਾਲ ਲੱਗਦੇ ਹੀ ਚਲੇ ਗਏ। ਮਹਿੰਦਰ ਭਗਤ ਲਈ ਹੁਣ ਬੜਾ ਸੌਖਾ ਕੰਮ ਹੈ। ਮਹਿੰਦਰ ਭਗਤ ਐਨ ਟਕਾਈ ਨਾਲ ਖੜ੍ਹੇ ਰਹੇ ਆਮ ਆਦਮੀ ਪਾਰਟੀ 'ਚ। ਉਹਨਾਂ ਨੇ ਨਾ ਤਾਂ ਪਾਰਟੀ ਛੱਡੀ ਦੁਬਾਰਾ, ਨਾ ਹੀ ਉਹਨਾਂ ਨੇ ਕੋਈ ਐਸੀਆਂ ਗਤੀਵਿਧੀਆਂ ਕੀਤੀਆਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਵਿਰੁੱਧ ਜਾਂਦੀਆਂ ਹੋਣ। ਇਸ ਕਰਕੇ ਆਮ ਆਦਮੀ ਪਾਰਟੀ ਦੀ ਟਿਕਟ ਦੇ ਦਾਅਵੇਦਾਰ ਇਸ ਸਮੇਂ ਜਲੰਧਰ ਵੈਸਟ ਤੋਂ ਸਭ ਤੋਂ ਵੱਡੇ ਪੱਧਰ ਤੇ ਮਹਿੰਦਰ ਭਗਤ ਨੇ। ਉਸ ਤੋਂ ਬਾਅਦ ਭਾਜਪਾ 'ਚ ਇਹ ਕਲੇਸ਼ ਪੈਣਾ ਕਿ ਕਿਹਨੇ ਆਉਣਾ। ਕਾਂਗਰਸ ਦੇ ਵਿੱਚ ਕਈ ਨਾਂ ਚੱਲ ਰਹੇ ਨੇ, ਉਹਨਾਂ 'ਚੋਂ ਕਿਹੜਾ ਨਾਂ ਨਿਕਲ ਕੇ ਆਉਂਦਾ ਇਹ ਵੀ ਸਾਹਮਣੇ। ਚਰਚਾ ਇਹ ਹੈ ਕਿ ਚਰਨਜੀਤ ਸਿੰਘ ਚੰਨੀ ਦੇ ਪਰਿਵਾਰ 'ਚੋਂ ਵੀ ਕਿਸੇ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਫਿਲਹਾਲ ਇਹ ਚਰਚਾ ਹੈ, ਕਦੋਂ ਪੱਕੀ ਹੁੰਦੀ ਹੈ ਉਦੋਂ ਤੁਹਾਨੂੰ ਦੱਸ ਦਿੱਤੀ ਜਾਏਗੀ।